ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਿਹਾਲ ਸਿੰਘ ਵਾਲਾ ਤੋਂ ਬਾਘਾਪੁਰਾਣਾ ਜਾ ਰਹੇ ਸੀਗੇ। ਵੈਸੇ ਤਾਂ ਅਸੀਂ ਰੋਜ਼ ਹੀ ਨਿਹਾਲ ਸਿੰਘ ਵਾਲਾ ਤੋਂ ਬਾਘਾਪੁਰਾਣਾ ਜਾਂਦੇ ਹਾਂ, ਕਿਉਂਕਿ ਸਾਡਾ ਕੰਮਕਾਰ ਬਾਘਾਪੁਰਾਣਾ ਦੇ ਵਿੱਚ ਹੈ। ਜਦੋਂ ਅਸੀਂ ਅੱਜ ਮਾਰਨਿੰਗ ਸਵੇਰ 11 ਕੁ ਦੇ ਵਜੇ ਕਰੀਬ ਅਸੀਂ ਬਾਘਾਪੁਰਾਣਾ ਦੇ ਵਿੱਚ ਐਂਟਰ ਹੋਣ ਲੱਗੇ ਤਾਂ ਉੱਥੇ ਇੱਕ ਐਕਸੀਡੈਂਟ ਹੋਇਆ, ਜੋ ਕਿ ਦੋ ਮੋਟਰਸਾਈਕਲ ਆਪਸ ਵਿੱਚ ਵੱਜੇ ਸੀਗੇ। ਇੱਕ ਲੇਡੀ ਤੇ ਉਹਦੀ ਮਾਤਾ, ਉਹ ਖਾਈ ਪਿੰਡ ਤੋਂ ਸੀਗੇ, ਦੋ ਕੋਠੇ ਗਰੂਪੀਆਂ ਦੇ ਸੀਗੇ। ਕਾਫੀ ਮੋਟਰਸਾਈਕਲ ਦੀ ਐਕਸੀਡੈਂਟ ਹੋਣ ਦੇ ਨਾਲ ਉਹਨਾਂ ਦੀਆਂ ਸੱਟਾਂ ਸੁੱਟਾਂ ਕਾਫੀ ਵੱਜੀਆਂ ਸੀਗੀਆਂ। ਤਾਂ ਸਾਡੀ ਜਿਹੜੀ ਸੀਆਰਓ ਟੀਮ ਸਾਡੇ ਨਾਲ ਹੀ ਸੀਗੀ। ਅਸੀਂ ਮੌਕੇ ਤੇ ਉਹਨਾਂ ਨੂੰ ਸਾਈਡ ਤੇ ਕੀਤਾ ਚੱਕ ਕੇ, ਨਾਲੇ ਉਹਨਾਂ ਦੇ ਬਾਈਕ ਵਗੈਰਾ ਸਾਈਡ ਤੇ ਕੀਤੇ, ਉਹਨਾਂ ਨੂੰ ਮੌਕੇ ਤੇ ਪਾਣੀ ਪਿਲਾਇਆ ਗਿਆ। ਜੋ ਵੀ ਸਾਡੇ ਤੋਂ ਸਹਾਇਤਾ ਹੋ ਸਕੀ ਕਰੀ, ਅਸੀਂ 108 ਐਂਬੂਲੈਂਸ ਨੂੰ ਕਾਲ ਕਰਕੇ ਬਾਘਾਪੁਰਾਣਾ ਹਸਪਤਾਲ 'ਚ ਅਸੀਂ ਉਹਨਾਂ ਨੂੰ ਭੇਜਿਆ। ਤਾਂ ਇਸ ਕਰਕੇ ਮੈਂ ਆਪਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ। ਤੇ ਬਾਕੀ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਘੱਟੋ ਘੱਟ ਉੱਥੇ 40-50 ਦੇ ਕਰੀਬ ਆਦਮੀ ਖੜੇ ਸੀਗੇ, ਪਰ ਕਿਸੇ ਨੇ ਵੀ ਕੋਈ ਸਹਾਇਤਾ ਨਹੀਂ ਕੀਤੀ। ਮੈਂ ਲੋਕਾਂ ਨੂੰ ਇਹੀ ਕਹਿਣਾ, ਅਵੇਅਰ ਕਰਨਾ ਚਾਹੁੰਦਾ ਵੀ ਚਲੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਤਾਂ ਪਲੀਜ਼ 108 ਤੇ ਕਾਲ ਕਰਕੇ ਐਂਬੂਲੈਂਸ ਨੂੰ ਜ਼ਰੂਰ ਬੁਲਾਇਆ ਕਰੋ, ਕਿਉਂਕਿ ਕਿਸੇ ਦਾ ਭਲਾ ਹੋ ਜਾਏ, 10 ਮਿੰਟਾਂ ਦੀ ਲੇਟ ਨਾਲ ਕਿਸੇ ਦੀ ਕੋਈ ਮੌਤ ਵਗੈਰਾ ਵੀ ਹੋ ਸਕਦੀ ਹੈ। ਇਸ ਲਈ ਮੈਂ ਪਲੀਜ਼ ਰਿਕਵੈਸਟ ਕਰਦਾ ਵੀ ਕਿਸੇ ਗੱਲੋਂ ਘਬਰਾਓ ਨਾ ਤੁਸੀਂ, ਉਹਨਾਂ ਨੂੰ 108 ਤੇ ਐਂਬੂਲੈਂਸ ਤੇ ਕਾਲ ਕਰਕੇ ਐਂਬੂਲੈਂਸ ਨੂੰ ਜ਼ਰੂਰ ਸੱਦਿਆ ਕਰੋ, ਜਾਂ ਕਿ ਉਹਨਾਂ ਦੀ ਮਦਦ ਹੋ ਸਕੇ। ਧੰਨਵਾਦ। ਠੀਕ ਹੈ।